ਗੈਂਗਸਟਰ ਜੱਗੂ ਭਗਵਾਨਪੁਰ ਦੀ ਮਾਂ ਅਤੇ ਇੱਕ ਰਿਸ਼ਤੇਦਾਰ ਨੌਜਵਾਨ ਦਾ ਹੋਇਆ ਕਤਲ। ਬਟਾਲਾ ਸਿਵਲ ਹਸਪਤਾਲ 'ਚ ਹੋਵੇਗਾ ਪੋਸਟਮਾਰਟਮ। ਬਟਾਲਾ ਬੀਤੀ ਰਾਤ ਬਟਾਲਾ 'ਚ ਇੱਕ ਵੱਡੀ ਵਾਰਦਾਤ ਹੋਈ, ਜਿਸ 'ਚ ਗੱਡੀ 'ਚ ਸਵਾਰ ਗੈਂਗਸਟਰ ਜੱਗੂ ਭਗਵਾਨਪੁਰ ਦੀ ਮਾਂ ਹਰਜੀਤ ਕੌਰ ਅਤੇ ਇੱਕ ਰਿਸ਼ਤੇਦਾਰ ਨੌਜਵਾਨ ਕਰਨਵੀਰ ਸਿੰਘ ਨੂੰ ਮੋਟਰਸਾਈਕਲ ਤੇ ਸਵਾਰ ਹੋ ਆਏ ਦੋ ਨੌਜਵਾਨਾਂ ਨੇ ਅੰਨ੍ਹੇਵਾਹ ਗੋਲੀਆਂ ਮਾਰ ਮੌਤ ਦੇ ਘਾਟ ਉਤਾਰ ਦਿੱਤਾ ਸੀ ਅਤੇ ਜਿਸ ਨੂੰ ਲੈ ਕੇ ਬਟਾਲਾ ਪੁਲਿਸ ਵੱਲੋਂ ਦੇਰ ਰਾਤ ਹੀ ਅਣਪਛਾਤੇ ਲੋਕਾਂ ਖਿਲਾਫ ਕਤਲ ਦਾ ਮਾਮਲਾ ਦਰਜ ਕਰ ਲਿਆ। ਉੱਥੇ ਹੀ ਅੱਜ ਸਵੇਰ ਹੀ ਸਿਵਲ ਹਸਪਤਾਲ ਬਟਾਲਾ 'ਚ ਪਿੰਡ ਭਗਵਾਨਪੁਰ ਤੋਂ ਸਥਾਨਕ ਲੋਕ ਅਤੇ ਜੱਗੂ ਦੇ ਰਿਸ਼ਤੇਦਾਰ ਵੀ ਪਹੁੰਚੇ ਅਤੇ ਉਹਨਾਂ ਦਾ ਕਹਿਣਾ ਸੀ ਕਿ ਹਰਜੀਤ ਕੌਰ ਕੁਝ ਸਮੇਂ ਤੋਂ ਬਟਾਲਾ 'ਚ ਰਹਿ ਰਹੀ ਸੀ, ਜਦਕਿ ਨਿੱਜੀ ਤੌਰ ਤੇ ਉਸ ਦੀ ਕੋਈ ਰੰਜਿਸ਼ ਨਹੀਂ ਸੀ, ਜਦਕਿ ਹਰਜੀਤ ਕੌਰ ਆਪਣੇ ਪੁੱਤ ਜੱਗੂ ਦੇ ਕੇਸਾਂ ਦੀ ਪਰਵਾਹ ਜ਼ਰੂਰ ਕਰਦੀ ਸੀ। ਉੱਥੇ ਹੀ ਸਿਵਲ ਹਸਪਤਾਲ 'ਚ ਮ੍ਰਿਤਕ ਹਰਜੀਤ ਕੌਰ ਅਤੇ ਕਰਨਵੀਰ ਸਿੰਘ ਦਾ ਪੋਸਟਮਾਰਟਮ ਹੋਵੇਗਾ। ਆਓ ਦੇਖਦੇ ਹਾਂ twenty four x seven News Punjab ਤੇ ਬਟਾਲਾ ਤੋਂ ਪੱਤਰਕਾਰ ਅਨੀਤਾ ਬੇਦੀ ਦੀ ਖਾਸ ਰਿਪੋਰਟ।
ਰੱਬ ਜਾਣੇ ਹੁਣ ਕਦੇ ਕਦੇ ਕੀ ਵੈਰ ਇਹਨਾਂ ਦਾ, ਉਹ ਉਹਨਾਂ ਦਾ ਕੋਈ ਜਾਤੀ ਵੈਰ ਤੇ ਹੈ ਨਹੀਂ ਕੋਈ ਕਿਸੇ ਦਾ ਉਹਦਾ ਉਹਦਾ ਨਾਲ ਕਿਸੇ ਨਾਲ।
ਹੂੰ ਹੂੰ
ਪਰ ਜੋ ਵੀ ਉਹ ਜੱਗੂ ਦਾ ਜੋ ਵੀ ਨਗਰ ਜਾਂਦੀ ਜਾਂਦੀ ਆਪਣੇ ਆਪਣੇ ਮੁੰਡੇ ਬਾਗ, ਕੋਈ ਏਡੀ ਗੱਲ ਨਹੀਂ ਹੈਗੀ ਕੋਈ।
ਹੂੰ
ਬਹੁਤ ਜ਼ਿਆਦਾ ਮਾੜੀ ਗੱਲ ਹੋਈ ਹੈ। ਬਿਲਕੁਲ ਇੱਕ ਕੋਈ ਗੱਲ ਨਹੀਂ ਕਹਿਣਾ।
ਤੇ
ਉਹ ਉਹ ਤਾਂ ਹੀ ਪਿੰਡ ਦਾ ਇਹਨਾਂ ਉਹਨਾਂ ਨਾਲ ਪਿਆਰ ਉੱਦਾਂ ਹੀ ਇਹਨਾਂ ਨਾਲ ਹੈ। ਉਹ ਪਿੰਡ ਭੇਖੋ ਵਾਲੇ ਦਾ ਹੈ।
ਅੱਛਾ, ਰਿਸ਼ਤੇਦਾਰ ਨਹੀਂ ਹੈਗਾ ਇਹਨਾਂ ਦਾ ਵੈਸੇ?
ਹਾਂਜੀ, ਕੱਲ ਰਿਸ਼ਤੇਦਾਰ ਨਹੀਂ, ਮਤਲਬ ਮਜਬੀ ਸਿੰਘ ਸੀ ਉਹ, ਤੇ ਕੋਈ ਉੱਦਾਂ ਵੈਸੇ ਹੀ ਪਿਆਰ ਹੈ ਉਹਦੇ ਨਾਲ।
ਹੂੰ ਹੂੰ ਠੀਕ ਆ। ਕੌਣ ਕੌਣ ਆ?
ਇਹ ਕੱਲ ਸ਼ਾਮ ਨੂੰ ਨੌ ਸਾਢੇ ਨੌ ਵਜੇ ਆਈਆਂ ਬੋਡੀਆਂ, ਠੀਕ ਹੈ ਜੀ।
ਹੂੰ
ਜੱਗੂ ਭਗਵਾਨਪੁਰੀਆ ਦੀ ਇੱਕ ਮਾਂ ਵਾ ਤੇ ਇੱਕ ਉਹਦਾ ਗਨਮੈਨ ਆ, ਤੇ ਮੋਰਚਰੀ ਚ ਕੱਲ੍ਹ ਦੀਆਂ ਰੱਖ ਦਿੱਤੀਆਂ ਨੇ।
ਅੱਛਾ। ਹੂੰ
ਹੁਣ ਜਦੋਂ ਹੀ ਪੁਲਿਸ ਪੇਪਰ ਆਉਣਗੇ, ਪੁਲਿਸ ਵਾਲੇ ਆਉਣਗੇ, ਉਦੋਂ ਅਸੀਂ ਡਾਕਟਰ ਸਾਹਿਬ ਆਉਣਗੇ ਨਾਲ, ਜੋ ਵੀ ਕਾਰਵਾਈ ਹੋਏਗੀ ਉਹ ਕਰਕੇ ਤੇ ਬੋਡੀਆਂ ਦੇ ਦੇਣੀਆਂ ਉਹਨਾਂ ਨੂੰ।
ਅਜੇ ਪੋਸਟਮਾਰਟਮ ਨਹੀਂ ਹੋਇਆ ਹੈਗਾ?
ਪੋਸਟਮਾਰਟਮ ਨਹੀਂ ਅਜੇ ਹੋਇਆ, ਹੋਣਾ ਵਾ ਜਿੰਨੇ ਚਿਰ ਪੁਲਿਸ ਪੇਪਰ ਨਹੀਂ ਆਉਂਦੇ ਤਿਆਰ ਹੋ ਕੇ, ਠੀਕ ਹੈ ਨਾ, ਫੇਰ ਹੋਏਗਾ ਪੋਸਟਮਾਰਟਮ।
ਅੱਛਾ ਅੱਛਾ। ਹੂੰ ਅਰੇ
ਹਾਦਸਾ ਸਰ ਇਹ ਹੁਣ ਅਸੀਂ ਉੱਥੇ ਖੁਦ ਹਾਂ, ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ, ਉਹਨਾਂ ਦੇ ਰਿਲੇਟਡ ਫਿਰ ਤੁਹਾਨੂੰ ਦੱਸਾਂਗੇ ਸਾਰਾ ਕੁਝ।
ਬਸ ਤੇ ਚੱਲ ਜਾਂਦੇ ਇਹਨੇ ਪ੍ਰਿੰਸ ਨੇ ਨਿੰਮਤ ਨੂੰ ਲੈਣ ਜਾਣਾ, ਆਪੇ ਲੈ ਲਾਂ ਜਾਣਾ।
नहीं, क्या हुआ, क्या थे, कौन थी ये जो लेडी जिनके जग्गू जी की मदद थी?
ਆਪਣੀ ਗੱਡੀ ਲੈ ਲਓ ਨਾਲ,
ਮਦਰ ਜੀ
थोड़ा बता।
ਜਦੋਂ ਤਿਆਰ ਹੋ ਗਏ ਨਾ
ਮੇਰੀ ਤਾਈ ਜੀ ਲੱਗਦੇ ਸੀ।
किनकी मदद थी वो?
ਫੇਰ ਇਹ ਪ੍ਰਿੰਸ ਨੂੰ ਤੇ ਅੰਮ੍ਰਿਤ ਨੂੰ ਨਿੰਮਤ ਨੂੰ ਲੈਣ ਭੇਜਣਾ।
ਆਪਕੇ ਤਾਈ ਆ ਮੇਰੇ ਮੰਮਾ ਜੀ ਨੇ, ਇਹ ਸਰਪੰਚ ਨੇ ਪਿੰਡ ਦੇ, ਅਸੀਂ ਉੱਥੇ ਆਏ, ਉਹਨਾਂ ਦੀ ਸਿਸਟਰ ਵੀ ਲੱਗਦੇ ਨੇ।
ਉੱਥੋਂ ਹੀ ਭੇਜਣਾ, ਫਿਰ ਇਹ ਆਪਣੀ ਦੂਜੀ ਗੱਡੀ ਤੇ ਆ ਜਾਣਾ।
तो ये, ये क्या किनकी मदद लगते थे ये?
ਗੱਡੀ ਤੇ ਭੇਜਾਂਗੇ
ਹਾਂਜੀ,
ये किनके मदद थे जिनकी डेथ हुई है?
ये जग्गू भगवानपुरिया के मदर थे।
ਨਹੀਂ ਆਂਦਾ ਆਪੇ ਆਪ ਜਾਣਾ
तो पुलिस ने अभी तक कोई कार्रवाई नहीं की, डेथ किसी को पकड़ा नहीं?
नहीं किया है, लेकिन वो अपनी भी अभी कर रहे हैं ना, क्योंकि रात के टाइम को हुआ था जो भी हुआ था।
ਆਪਣੀ ਵੇਖ ਕੇ ਅੰਮ੍ਰਿਤ ਤੇ ਪ੍ਰਿੰਸ ਜਾਂਦੇ ਆ, ਫਿਰ ਅਸੀਂ ਇੱਥੇ ਆ ਜਾਂਗੇ ਨਾ,
तो कितने बंदे इसमें मरे हुए हैं?
वो जो बाइक पर आए थे वो दो ही थे,
ਆਪਣੀ ਗੱਡੀ ਨਾਲ ਹੀ ਲੈ ਆਓ। ਉੱਥੋਂ ਭੇਜ ਦੇਣਾ ਕਿਉਂਕਿ ਮੁੜ ਕੇ ਟਾਈਮ ਲੱਗਣਾ ਹੈ।
नहीं, जिनकी डेथ हुई कितने बंदों की डेथ हुई है?
दो दो जनों की हुई है।
दूसरे भाई साहब कौन थे?
दूसरे करण ही एक लड़का था हमारा, वो जो साथ में
ਆਹੋ ਕਰ ਹੋਣੀ ਹੈ ਨਹੀਂ ਕਹਿੰਦੀ। ਹਾਂ।
ਉਹ ਕੀ ਲੱਗਦਾ ਦਾ ਕਰਨ ਤੁਹਾਡਾ ਭਾਜੀ?
रहता था, वो भी नोन ही ਸਾਡਾ ਇਦਾਂ ਹੀ रिश्तेदार।
वो भी रिश्तेदार ही लगता है आपका? तो क्या कार्रवाई की मांग करते हैं आप?
ਅਸੀਂ ਆਪਣੇ ਬਿਆਨ ਦਵਾਂਗੇ ਐਸਐਚਓ ਸਾਹਿਬ ਉਹਨਾਂ ਨੂੰ।
आप मांग क्या करते हैं?
ਉਹ ਅਸੀਂ ਵੀ ਜੋ ਅਸੀਂ ਬਿਆਨ ਦਵਾਂਗੇ ਸਰ ਹੁਣੀ ਉਹਨਾਂ ਤੇ ਨਿਰਭਰ ਉਤਰਨਗੇ ਤੇ ਸਾਡੀ ਮਤਲਬ ਮਦਦ ਕਰਨਗੇ ਸਰ।
क्या मांग करते हैं? क्या मांग क्या करते हैं? आपकी क्या नहीं मांग है?
ਮੰਗ ਇਹੋ, ਤੁਹਾਨੂੰ ਪਤਾ ਹੀ ਸਰ, ਹੋਏ ਹੁਣੇ ਬਿਆਨ ਦਵਾਂਗੇ ਆਪਣੇ ਤੇ ਫੇਰ ਹੀ ਜੇ। ਬਾਕੀ ਤੁਹਾਡੀ ਬਹੁਤ।